ਇਹ ਸੇਬ ਨੂੰ ਬੂਰ ਆਇਆ ਹੋਇਆ, ਅੱਗੇ ਚੱਲ ਕੇ ਤੁਹਾਨੂੰ ਮੈਂ ਦਿਖਾਉਣਾ।
ਇਹ ਸੇਬ ਦੀ ਕਿਹੜੀ ਕਿਸਮ ਸੀ?
ਇਹ ਅੰਨਾ ਤੇ ਗੋਲਡਨ ਡੋਰਸੈਟ ਦੋਨੇ ਲਾਏ ਆ ਜੀ। ਹੁਣ ਅਸੀਂ ਇਹਨਾਂ 'ਚ ਹਰਮਨ ਨੜਿਨਵੇਂ ਵੀ ਲਾ ਰਹੇ ਹਾਂ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਪੂਰਾ। ਕੁਛ ਬੂਟੇ ਆ ਇਹਦੇ ਕਟਿੰਗ ਨਹੀਂ ਕੀਤੀ ਕਰਕੇ ਇਹਨੂੰ ਫੁੱਲ ਘੱਟ ਆਇਆ, ਕੁਛ ਬੂਟੇ ਆ ਜਿਹੜੇ ਫੁੱਲਾਂ ਨਾਲ ਪੂਰੇ ਭਰੇ ਪਏ ਆ ਸੇਬ ਦੇ।
ਹਾਂਜੀ।
ਇਹ ਦੇਖੋ ਜੀ, ਸੇਬ ਨੂੰ ਬੂਰ ਆਇਆ ਹੋਇਆ, ਪੂਰਾ ਫੁੱਲਾਂ ਨਾਲ ਭਰਿਆ ਹੈ। ਜਿਹੜੇ ਬੂਟੇ ਦੀ ਕਟਿੰਗ ਕਰਤੀ ਉਹਨੂੰ ਮਤਲਬ ਜ਼ਿਆਦਾ ਬੂਰ ਆਊਗਾ, ਪਰ ਤੁਸੀਂ ਇਹਦੀ ਹਾਈਟ ਦੇਖ ਲਓ ਵੀ ਇਹ ਕਟਿੰਗ ਕਰਨ ਤੋਂ ਬਾਅਦ ਚਾਰ ਕੁ ਫੁੱਟ ਦਾ ਬੂਟਾ ਮਸਾਂ ਹੀ ਆ, ਚਾਰ ਫੁੱਟ ਤੋਂ ਵੀ ਘੱਟ ਆ। ਅਤੇ ਫੁੱਲ ਦੇਖੋ ਇਹਨੂੰ ਆਏ, ਇਹ ਬਿਨਾਂ ਫੁੱਲ ਤੋਂ ਬਿਨਾਂ ਇਹ ਦੇਖੋ ਫਰੂਟ 'ਚ ਕਨਵਰਟ ਵੀ ਹੋ ਰਿਹਾ ਬੂਰ। ਅਤੇ ਐਤਕੀ ਇਹਨੂੰ ਅਸੀਂ ਥੋੜ੍ਹਾ ਫਲ ਰੱਖਾਂਗੇ ਇਹਦਾ, ਅਤੇ ਪਰ ਫਲ ਰੱਖਾਂਗੇ ਅਤੇ ਦਿਖਾਵਾਂਗੇ ਵੀ ਸਾਰਿਆਂ ਨੂੰ, ਇਹਦਾ ਫਲ ਵੀ ਟੇਸਟ ਵੀ ਕਰਾਵਾਂਗੇ। ਉਹ ਬੂਟਾ ਸਾਹਮਣੇ ਹੈਗਾ ਅਤੇ ਵਿੱਚ ਬੜੇ ਬੂਟੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਕਟਿੰਗ ਕੀਤੀ ਉਹਨਾਂ ਨੂੰ ਬਹੁਤ ਜ਼ਿਆਦਾ ਬੂਰ ਆਇਆ ਹੋਇਆ। ਸਿਰਫ ਇੱਕ ਸਾਲ ਦਾ ਬੂਟਾ ਸੀ ਜਦੋਂ ਇਹ ਲਿਆਂਦਾ ਸੀ, ਇੱਕ ਡੇਢ ਸਾਲ ਦਾ ਹੀ, ਇੱਕ ਸਾਲ ਦਾ ਹੀ ਬੂਟਾ ਸੀ ਅਤੇ ਸਾਲ ਇਹਨਾਂ ਨੂੰ ਲਾਇਆਂ ਨੂੰ ਹੋਇਆ। ਅਗਲੇ ਸਾਲ ਤਾਂ ਇਹ ਪੂਰਾ ਵਧੀਆ ਫਲ ਦੇਣਗੇ, ਐਤਕੀ ਇਹਨਾਂ ਦਾ ਫਲ ਅਸੀਂ ਥੋੜ੍ਹਾ ਰੱਖਾਂਗੇ।
ਇਹ ਸਾਰੇ ਸਾਰ ਸਫੈਦਾ ਅਮਰੂਦ ਹੈ ਜੀ?
ਇਹ ਆਧਾਰ ਫਾਇਦਾ ਇਹਦੇ 'ਚ ਜੀ ਥੋੜ੍ਹਾ ਜਿਹਾ ਤਾਈਵਾਨ ਪਿੰਕ ਆ, ਰੈੱਡ ਡਾਇਮੰਡ ਵੀ ਹੈਗਾ ਇਹਦੇ ਵਿੱਚ, ਅਤੇ ਥੋੜ੍ਹਾ ਜਿਹਾ ਵੀ ਐਨ ਆਰ ਬੀ ਵੀ ਨਮੂਨੇ ਦੇ ਤੌਰ 'ਤੇ ਉਹ ਅੱਠ ਅੱਠ ਦਸ ਦਸ ਬੂਟੇ ਉਹ ਵੀ ਲਾਏ ਵੇ ਆ। ਜ਼ਿਆਦਾ ਮੇਰਾ ਇਹ ਘਰੋਂ ਹੀ ਜ਼ਿਆਦਾ ਸੇਲ ਹੁੰਦਾ ਜੀ ਸਾਰਾ ਮੇਰਾ, ਕਿਉਂਕਿ ਔਰਗੈਨਿਕ ਆ ਫਰੂਟ ਵੀ, ਵੈਜੀਟੇਬਲ ਵੀ, ਸਭ ਕੁਛ। ਮੰਡੀ 'ਚੋਂ ਜਾਂਦੇ ਹਾਂ ਅਸੀਂ, ਪਰ ਜ਼ਿਆਦਾ ਸਾਡਾ ਘਰੋਂ ਹੀ ਸੇਲ ਹੋ ਜਾਂਦਾ।
ਇਹ ਇਸ ਵਾਰ ਫਰੂਟ ਲਊਗਾ ਜੀ?
ਹਾਂਜੀ, ਇਹਨੂੰ ਮਤਲਬ ਵੀਹ ਪੱਚੀ ਫਰੂਟ ਹੋਣਗੇ, ਪਰ ਅਸੀਂ ਘੱਟ ਤੋਂ ਘੱਟ ਰੱਖਾਂਗੇ ਇਹਦਾ ਫਲ, ਤਾਂ ਕਿ ਬੂਟੇ 'ਤੇ ਬੋਝ ਨਾ ਪਵੇ।
ਅੱਛਾ ਜੀ।
ਮਤਲਬ ਜਿਹੜਾ ਸਾਉਣ 'ਚ ਲਾਵਾਂਗੇ, ਕਿਉਂਕਿ ਹੁਣ ਤਾਂ ਕਣਕ ਲੱਗੀ ਵੀ ਆ, ਇਹਦੇ ਵਿੱਚ ਅਸੀਂ ਦਸ ਬਾਰਾਂ ਕਿਸਮ ਦੇ ਹੋਰ ਵੀ ਪਲਾਂਟ ਫਰੂਟ ਲਾ ਦੇ ਲਾ ਰਹੇ ਹਾਂ।
ਉਹ ਵੀ ਐਪਲ ਨੇ ਜੀ?
ਹਾਂਜੀ, ਉਹ ਵੀ ਐਪਲ ਹੈ।
ਠੀਕ ਹੈ ਜੀ। ਇਹ ਇੱਕੋ ਏਜ ਦੇ ਹੋਣਗੇ?
ਅਲੱਗ ਅਲੱਗ ਨਸਲ ਆ ਜੀ। ਹਾਂਜੀ, ਇਹ ਇੱਕੋ ਨਸਲਾਂ ਅਲੱਗ ਅਲੱਗ ਆ ਜੀ।
ਅੱਛਾ, ਉਹ ਹੋਰ ਹੈ?
ਉਹ ਜਿਵੇਂ ਇੱਕ ਲਾਈਨ ਅੰਨਾ ਦੀ, ਇੱਕ ਲਾਈਨ ਗੋਲਡਨ ਡੋਰਸੈਟ ਦੀ, ਐਂ ਲਾਏ ਵੇ ਆ ਜੀ।